ਸਿੱਟ ਮੈਂਬਰ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਦਾ ਮਾਮਲਾ ਕਾਫੀ ਭਖਦਾ ਜਾ ਰਿਹਾ ਹੈ, ਜਿਸ 'ਚ ਸ਼੍ਰੋਮਣੀ ਅਕਾਲੀ ਦਲ ਦਿਨੋ ਦਿਨ ਘਿਰਦਾ ਜਾ ਰਿਹਾ ਹੈ, ਜਿਸ ਦੇ ਚਲਦੇ ਅਕਾਲੀ ਦਲ ਨੂੰ ਹਰ ਇੱਕ ਪਾਰਟੀ ਤੇ ਮੀਡੀਆ ਨੇ ਆਪਣੇ ਸਵਾਲਾਂ ਦੇ ਘੇਰੇ 'ਚ ਲੈ ਲਿਆ ਹੈ। ਜਿੱਥੇ ਵੀ ਪਾਰਟੀ ਪ੍ਰਧਾਨ ਪਹੁੰਚਦੇ ਨੇ, ਮੀਡੀਆ ਉਹਨਾਂ ਤੋਂ ਇਹ ਸਵਾਲ ਜ਼ਰੂਰ ਕਰਦੀ ਹੈ, ਪਰ ਉਹਨਾਂ ਦਾ ਇੱਕੋ ਜਵਾਬ ਰਹਿੰਦਾ ਹੈ ਕਿ ਸਿੱਟ ਮੈਂਬਰ ਕੁੰਵਰ ਵਿਜੇ ਪ੍ਰਤਾਪ ਸਿੰਘ ਕਾਂਗਰਸ ਦਾ ਏਜੰਟ ਸੀ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਠਿੰਡਾ ਪਹੁੰਚੇ, ਜਿੱਥੇ ਉਹ ਮੀਡੀਆ ਦੇ ਰੂਬਰੂ ਹੋਏ। ਇਸ ਵਾਰ ਵੀ ਮੀਡੀਆ ਨੇ ਉਹਨਾਂ ਤੋਂ ਇਹ ਸਵਾਲ ਪੁੱਛ ਹੀ ਲਿਆ, ਜਿਸ ਦਾ ਜਵਾਬ ਦਿੰਦੇ ਹੋਏ ਸੁਖਬੀਰ ਬਾਦਲ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਤਬਾਦਲੇ ਤੇ ਆਪਣਾ ਪੱਖ ਮੀਡੀਆ ਸਾਹਮਣੇ ਰੱਖਿਆ। ਸੁਖਬੀਰ ਬਾਦਲ ਨੇ ਦੱਸਿਆ ਕਿ ਅਸੀਂ ਐਕਟ ਅਧੀਨ ਰਹਿ ਕੇ ਚੋਣ ਕਮਿਸ਼ਨ ਕੋਲ ਸਿਰਫ ਆਈਜੀ ਦੀ ਜਾਂਚ ਬਾਰੇ ਅਰਜ਼ੀ ਪਾਈ ਸੀ। ਚੋਣ ਕਮਿਸ਼ਨ ਨੇ ਜਾਂਚ ਕਰਨ ਤੋਂ ਬਾਅਦ ਹੀ ਰਿਪੋਰਟ ਬਣਾ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਕੀਤਾ ਹੈ, ਪਰ ਬਹਿਬਲ ਕਲਾਂ ਮਾਮਲੇ ਦੀ ਜਾਂਚ ਹਾਲੇ ਵੀ ਚੱਲ ਰਹੀ ਹੈ। ਪਰ ਇੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਬਹਿਬਲ ਕਲਾਂ ਗੋਲੀकांਡ 'ਚ ਮਾਰੇ ਗਏ ਦੋ ਸਿੱਖਾਂ ਦੀ ਮੌਤ ਦੇ ਮਾਮਲੇ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਇਨਵੈਸਟ ਨਹੀਂ ਕਰ ਰਿਹਾ ਸੀ। ਇਸ ਮੌਕੇ ਕਾਂਗਰਸ ਤੇ ਨਿਸ਼ਾਨਾ ਸਾਧਦੇ ਹੋਏ ਸੁਖਬੀਰ ਬਾਦਲ ਨੇ ਕਿਹਾ ਕਿ ਕਾਂਗਰਸ ਪਾਰਟੀ ਕੋਲ ਕੋਈ ਮੁੱਦਾ ਨਾ ਹੋਣ ਕਰਕੇ ਬਿਨਾਂ ਕਿਸੇ ਵਜ੍ਹਾ ਦੇ ਅਕਾਲੀ ਦਲ ਤੇ ਜਾਂਚ ਰੋਕਣ ਦਾ ਦੋਸ਼ ਲਾ ਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ। ਸੁਖਬੀਰ ਨੇ ਕਿਹਾ ਕਿ ਕਾਂਗਰਸ ਨੂੰ ਕਿਉਂ ਲੱਗਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੀ ਇਸ ਮਾਮਲੇ ਦੀ ਜਾਂਚ ਕਰ ਸਕਦਾ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੇ ਉਮੀਦਵਾਰਾਂ ਨੂੰ ਅਰੈਸਟ ਕਰਵਾਉਣ ਦਾ ਕਾਂਗਰਸ ਦਾ ਇਹ ਪੂਰਾ ਪਲਾਨ ਸੀ, ਤਾਂ ਹੀ ਮੀਡੀਆ ਨੂੰ ਬੁਲਾ ਕੇ ਸਾਨੂੰ ਹਰ ਰੋਜ਼ ਬਦਨਾਮ ਕੀਤਾ ਜਾਂਦਾ ਹੈ।
ਅਸੀਂ ਆਪਣੀ ਕੰਪਲੇਂਟ ਦਿੱਤੀ ਇਲੈਕਸ਼ਨ ਕਮਿਸ਼ਨ ਨੂੰ on the basis of facts. Election Commission ਆਪਣੀ ਇਨਵੈਸਟੀਗੇਸ਼ਨ ਕਰਕੇ they have given a verdict. It's like a court, like a high court or a Supreme Court, election independent. ਦੂਜੀ ਗੱਲ, investigation has not been stopped. ਆ ਗਲਤ ਇੰਪ੍ਰੈਸ਼ਨ ਜਿਹੜੇ ਵਿਰੋਧੀ ਪਾ ਰਹੇ ਹੈ ਕਿ investigation has been stopped, investigation stop ਹੋਈ ਨਹੀਂ। ਅਸੀਂ ਕੋਈ ਕੰਪਲੇਂਟ ਮੇਨ ਨਾ ਡੀਜੀਪੀ ਤੇ ਕੀਤੀ ਹੈ, ਨਾ ਅਦਰ ਮੈਂਬਰਸ ਤੇ ਕੀਤੀ ਹੈ। ਥਰਡ, ਜਿਹੜੇ ਲੋਕੀ ਰੌਲਾ ਪਾ ਰਹੇ ਹੈ, ਜਿਹੜੀ ਬਹਿਬਲ ਕਲਾਂ ਫਾਇਰਿੰਗ ਹੈ ਜਿੱਥੇ ਦੋ ਲੜਕੇ ਮਾਰੇ ਗਏ, that investigation is not with Kunwar Vijay Pratap. ਨਹੀਂ, ਇੱਕ ਮਿੰਟ, ਮਤਲਬ when the investigation is not with him, ਇਹਨਾਂ ਨੂੰ ਕਿਉਂ ਮਿਰਚਾਂ ਲੱਗ ਰਹੀਆਂ ਕਿ ਕੰਵਰ ਵਿਜੇ ਪ੍ਰਤਾਪ ਹੀ ਹੋਏ, ਕੰਵਰ ਵਿਜੇ ਪ੍ਰਤਾਪ ਹੀ ਹੋਏ? Why? Have you ever heard in history during investigation the investigation officer calls and briefs media every day of what has happened? ਕਿਤੇ ਨਹੀਂ ਸੁਣਿਆ ਹੋਣਾ। ਇੰਨੇ ਰੋਜ਼ ਕੇਸ ਹੁੰਦੇ, ਕਿਤੇ ਬੁਲਾਇਆ ਤੁਹਾਨੂੰ ਕਿਸ ਨੇ? ਆ ਸਾਰਾ ਪੋਲੀਟੀਕਲ ਪਲਾਨ ਸੀ ਇਹਨਾਂ ਦਾ, ਸਾਡੇ ਐਮਐਲਏ ਨੂੰ ਅਰੈਸਟ ਕਰਨ ਦਾ, ਸਾਡੇ ਚੇਅਰਮੈਨਾਂ ਨੂੰ ਅਰੈਸਟ ਕਰਨ ਦਾ, ਸਾਡੇ ਐਮਸੀਆਂ ਨੂੰ ਅਰੈਸਟ ਕਰਨ ਦਾ, ਕਿ ਜਾਣ ਕੇ ਇਲੈਕਸ਼ਨ ਤੋਂ ਪਹਿਲੇ। ਮੰਤਾਰ ਬਰਾੜ ਦਾ ਕੀ ਰੋਲ ਹੈ? That's what I'm saying.
ਇਸ ਦੇ ਨਾਲ ਹੀ ਜਲਿਆਂਵਾਲੇ ਬਾਗ 'ਚ ਕਰਵਾਏ ਗਏ ਪ੍ਰੋਗਰਾਮ 'ਚ ਕੈਪਟਨ ਅਮਰਿੰਦਰ ਸਿੰਘ ਦੇ ਨਾ ਪਹੁੰਚਣ ਤੇ ਸੁਖਬੀਰ ਨੇ ਕੈਪਟਨ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਜਦੋਂ ਦੇਸ਼ ਦੇ ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਜਿੱਥੇ ਵੀ ਜਾਂਦੇ ਨੇ, ਉਹ ਸਟੇਜ ਤੇ ਮੁੱਖ ਮੰਤਰੀ ਦਾ ਪਹੁੰਚਣਾ ਜ਼ਰੂਰੀ ਹੈ।
I also feel ਬ੍ਰੀਚ ਇਨ ਪ੍ਰੋਟੋਕਾਲ ਹੈ, ਆ ਨੈਸ਼ਨਲ ਫੰਕਸ਼ਨ ਹੈ ਐਂਡ ਉਪ ਰਾਸ਼ਟਰਪਤੀ ਜਦੋਂ ਆਉਣ ਜਾਂ ਰਾਸ਼ਟਰਪਤੀ ਆਉਣ, it is a responsibility of the chief minister irrespective of party affiliation. ਰਾਸ਼ਟਰਪਤੀ, ਉਪ ਰਾਸ਼ਟਰਪਤੀ ਦੀ ਕੋਈ ਪਾਰਟੀ ਅਫੀਲੀਏਸ਼ਨ ਨਹੀਂ ਹੁੰਦੀ। ਜੋ if he is the chief guest ਆ, ਤੁਹਾਡੇ ਆਪਣੀ ਸਟੇਟ 'ਚ ਹੈ। I also strongly condemn Captain Amarinder Singh, ਐਂ ਕਰਨਾ ਨਹੀਂ ਚਾਹੀਦਾ ਸੀ।
ਇੱਕ ਅਕਾਲੀ ਦਲ ਦੇ ਐਮਸੀ ਬਣੇ ਜੀ, ਉੱਧਰ ਜਾ ਰਹੇ ਆ ਕਾਂਗਰਸ ਵਾਲਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।